ਹੌਲੀ ਆਵਾਜ਼ 'ਚ ਗੱਲ ਕਰੋ, ਫੁੱਫੜ ਜੈਸਮੀਨ ਦਾ ਹੈ, ਮੇਰਾ ਨਹੀਂ।
ਸੀਮਾ, ਇੱਥੇ ਵੀ ਪੈਨਸ਼ਨਾਂ ਦਾ ਪਤਾ?
ਮੀਤ ਨੇ ਮੈਨੂੰ ਕੱਲ ਕਿਹਾ ਕਿ ਪ੍ਰੀਤ ਨਾ ਮੇਰੀ ਸਾਰੀ ਗੱਲ ਇਹਦੇ ਵਿੱਚ ਹਾਂ 'ਚ ਹਾਂ ਮਿਲਾਉਂਦਾ, ਤੇ ਉਹਨੂੰ ਕੱਲ ਮੈਂ ਪਾਰਕ ਵਿੱਚ ਲਿਜਾ ਕੇ ਗੋਡਿਆਂ ਦੇ ਭਾਰ ਬਹਿ ਕੇ ਤੇ ਉਹਨੂੰ ਪ੍ਰਪੋਜ਼ ਮਾਰ ਦੇਣਾ, ਕਹਿ ਦੇਣਾ, "Will you marry me?"
ਕਿਸੇ ਦੇ ਨਾ ਧੀਆਂ ਦੇ ਘਰ ਉਜਾੜ ਕੇ ਪੁੱਤਾਂ ਦੇ ਘਰ ਨਹੀਂ ਬਸਦੇ, ਮੋਟੇ ਦਿਮਾਗ ਵਾਲੀਏ।
ਨਾਨੀ ਜੀ, ਚਾਰ ਮਹੀਨੇ ਹੋ ਗਏ ਇੱਧਰ ਰੁਲਦਿਆਂ ਨੂੰ, ਉਦੋਂ ਤਾਂ ਕੋਈ ਬਾਤ ਨਾ ਪੁੱਛਣ ਆਇਆ।
ਜੇ ਰੱਬ ਨੇ ਤੁਹਾਨੂੰ ਧੀ ਦਿੱਤੀ ਸੀ ਨਾ, ਤੇ ਦੇ ਕੇ ਖੋਹ ਲਿੱਤੀ। ਪਤਾ ਕਿਉਂ? ਕਿਉਂਕਿ ਤੁਸੀਂ ਨਾ ਆਪਣੇ ਭਰਾ ਦੀਆਂ ਕੁੜੀਆਂ ਦੀ ਕਦਰ ਨਹੀਂ ਕੀਤੀ।
ਤੁਸੀਂ ਤਿੰਨੋਂ ਇੱਥੇ ਕੀ ਹੋਇਆ ਹੈ?
ਇੱਥੇ ਆਉਣ ਦਾ ਕੀ ਮਤਲਬ ਹੈ ਮੰਮੀ ਜੀ? ਇਸ ਘਰ 'ਚ ਮੈਂ ਵਿਆਹ ਕੇ ਆਈ ਸੀ ਤੇ ਪੂਰੇ ਰੀਤੀ ਰਿਵਾਜਾਂ ਦੇ ਨਾਲ ਆਈ ਸੀ। ਜੇ ਜਾਊਂਗੀ ਨਾ ਤੇ ਆਪਣਾ ਹੱਕ ਲੈ ਕੇ ਜਾਊਂਗੀ। ਕਿਸੇ 'ਚ ਨਾ ਇੰਨਾ ਦਮ ਨਹੀਂ ਕਿ ਕੋਈ ਮੈਨੂੰ ਬਾਹਰ ਕੱਢ ਦੇ। ਪਿੱਛੇ ਹਟੋ।
दादी, ऊपर जाऊं?
ਭੇਜਾਂ ਤੈਨੂੰ ਮੈਂ ਉੱਪਰ? ਭੇਜਾਂ? ਇਹ ਸਾਹਮਣੇ ਰੋਣ ਦੇ ਡਰਾਮੇ ਨਾ ਕਰ, ਚਲੋ ਅੰਦਰ ਚਲੋ। ਤੂੰ ਵੀ ਹੁਣ ਥੱਲੇ ਆ ਜਾ ਕਿ ਉੱਪਰ ਹੀ ਡੇਰਾ ਡਾਹ ਲਿਆ?
ਉਹ ਆ ਗਈ ਮੰਮੀ, ਆ ਗਈ। ਮੇਰੀ ਗੱਲ ਸੁਣੋ, ਉਹ ਤਾਂ ਆ ਕੇ ਉੱਪਰ ਸਫਾਈਆਂ ਵੀ ਕਰਨ ਲੱਗੀ ਕਮਰੇ ਦੀਆਂ। ਆਪਣੇ ਨਾਲ ਬਣਿਆ ਕੀ?
ਇਹ ਤਾਂ ਮੈਨੂੰ ਵੀ ਨਹੀਂ ਪਤਾ ਵੀ ਰਾਧਿਕਾ ਬਣਿਆ ਕੀ। ਜਿੰਨਾ ਆਪਾਂ ਰੋਬ ਪਾਉਂਦੇ ਸੀ ਨਾ, ਉਨਾ ਹੀ ਆਪਾਂ ਉਹਦੇ ਸਾਹਮਣੇ ਕੁਸਕੇ ਹੀ ਨਹੀਂ।
ਮੰਮੀ, ਮੈਨੂੰ ਐ ਲੱਗਦਾ ਸੀਗਾ ਵੀ ਤੁਸੀਂ ਉਹਦੇ ਦਬਕੇ ਮਾਰਨ ਤੇ ਬੋਲੂਗੇ ਅੱਗੋਂ, ਪਰ ਤੁਸੀਂ ਤਾਂ ਕੁਛ ਹੀ ਨਹੀਂ।
ਤੇ ਹਾਂ, ਮੈਨੂੰ ਵੀ ਇਹੀ ਲੱਗਿਆ ਸੀ ਵੀ ਉਹ ਅੰਦਰ ਵੜੂਗੀ ਤੇ ਤੂੰ ਐ ਕਰਕੇ ਖੜੀ ਹੋ ਜਾਏਂਗੀ, ਪਰ ਤੂੰ ਤੂੰ ਤਾਂ ਨੁੱਕਰ 'ਚ ਲੱਗ ਗਈ।
ਮੰਮੀ, ਤੁਸੀਂ ਤਾਂ ਨਾ ਉਹਦੀਆਂ ਅੱਖਾਂ ਹੀ ਦੇਖੀਆਂ ਸੀ ਆ ਜਿਹੜੀਆਂ ਕੱਢ ਕੱਢ ਕੇ ਆਪਾਂ ਦੋਨਾਂ ਨੂੰ ਦੇਖਦੀ ਪਈ ਸੀ। ਮੈਂ ਮੈਂ ਤਾਂ ਉਹਦੇ ਹੱਥ ਦੇਖੇ, ਉਹਨੇ ਨਾ ਹੱਥਾਂ ਦਾ ਤੈਂ ਮੁੱਕਾ ਜਿਹਾ ਬਣਾ ਲਿਆ। ਮੈਂ ਕਿਹਾ ਹੁਣ ਮਾਰੂਗੀ ਤੇ ਮੇਰੇ ਨੀਲ ਪੈ ਜਾਣਾ ਸੀਗਾ।
ਹਾਂ, ਤੇ ਉਹੀ ਤੂੰ ਮੇਰੇ ਭੁਲੇਖੇ ਰਹਿ ਗਈ ਤੇ ਮੈਂ ਤੇਰੇ ਭੁਲੇਖੇ ਰਹਿ ਗਈ, ਤਾਂ ਉਹ ਅੰਦਰ ਵੜ ਗਈ, ਨਹੀਂ ਤੇ ਵੜ ਕੇ ਦੇਖਦੀ।
ਚਲੋ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਹੁਣ ਚੱਲੋ ਹਾਂ ਮੇਰੇ ਨਾਲ, ਆਪਾਂ ਹੁਣ ਜਾ ਕੇ ਗੱਲ ਕਰ ਆਨੇ ਆ।
ਵੈਸੇ ਇੱਕ ਗੱਲ ਤਾਂ ਰਾਧਿਕਾ ਹੈ, ਇਹ ਇੱਥੇ ਆਈ ਏ ਨਾ ਕੁਝ ਸੋਚ ਕੇ ਆਈ ਏ ਤੇ ਆਪਣੇ ਪੈਰ ਪੱਕੇ ਕਰਕੇ ਆਈ ਏ।
ਨਾ ਮੰਮੀ, ਮੁੰਡਾ ਤੁਹਾਡਾ ਚੌਥੇ ਦਿਨ ਤਾਂ ਉੱਧਰ ਵੜਿਆ ਰਹਿੰਦਾ। ਇਹ ਇਹਨਾਂ ਦੀ ਸ਼ਹਿ 'ਚ ਨਾ ਹਿੰਮਤ ਮਿਲੀ ਆ ਇਹਨੂੰ, ਨਹੀਂ ਤਾਂ ਇਹਨੂੰ ਸ਼ਹਿ ਦੇਣ ਵਾਲਾ ਹੈ ਕੌਣ ਆ?
ਉਸ ਤੋਂ ਪਹਿਲੇ ਨਾ ਇਹਦੇ ਭੂਆ ਫੁੱਫੜ ਆਏ ਸੀ ਮੇਰੇ ਕੋਲ, ਮੈਂ ਤਾਂ ਉਹਨਾਂ ਨੂੰ ਲਿਸ਼ਕਾ ਕੇ ਭੇਜਤਾ, ਤੇ ਇਹ ਕਿਹੜੇ ਖੇਤ ਦੀ ਮੂਲੀ ਹੈ।
ਮੰਮੀ, ਇਹ ਤਾਂ ਮੈਨੂੰ ਨਹੀਂ ਪਤਾ ਵੀ ਇਹ ਕਿਹੜੇ ਖੇਤ ਦੀ ਮੂਲੀ ਹੈ, ਪਰ ਮੈਨੂੰ ਇੰਨਾ ਪਤਾ ਇਹਨੇ ਆ ਕੇ ਨਾ ਆਪਣੀ ਦੋਨਾਂ ਦੀ ਛੁਰਲੀ ਬਣਾਤੀ ਹੈ।
ਸਹੀ ਗੱਲ ਹੈ ਵੈਸੇ ਰਾਧਿਕਾ, ਆਪਾਂ ਤਾਂ ਨਾ ਨੁੱਕਰਾਂ 'ਚ ਐਂ ਲੱਗ ਗਈਆਂ ਜਿਵੇਂ ਘਰ 'ਚ ਭੁਚਾਲ ਆ ਗਿਆ ਹੋਵੇ।
ਚਲੋ ਮੰਮੀ, ਤੁਸੀਂ ਨਾ ਹੁਣ ਅੱਜ ਦੀ ਰਾਤ ਲੰਘ ਲੈਣ ਦਿਓ, ਆਪਾਂ ਸਵੇਰੇ ਉੱਠ ਕੇ ਨਾ ਇਹਦੇ ਨਾਲ ਗੱਲ ਕਰਦੇ ਹਾਂ। ਐਵੇਂ ਹੁਣ ਗੱਲ ਕਰਨ ਜਾਵਾਂਗੇ, ਇਹਦਾ ਤਮਾਸ਼ਾ ਤਾਂ ਬਣਿਆ ਪਿਆ, ਇਹਦੇ ਨਾਲ ਬੋਲਾਂਗੇ ਸਾਡਾ ਵੀ ਤਮਾਸ਼ਾ ਨਾਲ ਬਣੂਗਾ। ਗੱਲ ਮੇਨ ਇਹ ਹੈ ਕਿ ਮੈਂ ਆਪਣੇ ਨਿਆਣਿਆਂ ਨਾਲ ਨਾ ਇਹਦੇ ਨਿਆਣਿਆਂ ਨੂੰ ਨਹੀਂ ਦੇਖ ਸਕਦੀ। ਜੇ ਇਹਨੇ ਇੱਥੇ ਪਰਮਾਨੈਂਟ ਰਹਿਣਾ ਤੇ ਮੈਂ ਨਹੀਂ ਰਹਿ ਸਕਦੀ, ਮੈਂ ਆਪਦੇ ਪੇਕੇ ਚਲ ਜਾਣਾ।
ਓਹੋ, ਤੂੰ ਮੇਰੀ ਗੱਲ ਨਾ ਸਮਝੀ ਨਹੀਂ। ਆਪਾਂ ਹੁਣ ਨਾ ਇਹਨੂੰ ਧੱਕੇ ਮਾਰ ਕੇ ਨਹੀਂ ਕੱਢਣਾ, ਆਪਾਂ ਹੁਣ ਇਹਨੂੰ ਸਕੀਮ ਨਾਲ ਕੱਢਣੇ ਆ, ਤੇ ਸਕੀਮ ਮੇਰੇ ਕੋਲ ਹੈਗੀ।
ਮੰਮੀ, ਤੁਸੀਂ ਨਾ ਜਿੰਨੀਆਂ ਮਰਜ਼ੀ ਸਕੀਮਾਂ ਲਾ ਲਓ, ਪਰ ਜਿਸ ਗੱਲ ਤੋਂ ਮੈਨੂੰ ਦਿੱਕਤ ਹੈ ਨਾ, ਉਹਦੀ ਸਕੀਮ ਕੋਈ ਵੀ ਨਹੀਂ ਲੱਗਣੀ। ਆਹ ਦਿਓਰ ਭਰਜਾਈ ਦਾ ਜਿਹੜਾ ਇੰਨਾ ਪਿਆਰ ਬਣਿਆ ਹੋਇਆ ਨਾ, ਉਹ ਅਸੀਂ ਨਹੀਂ ਤੋੜ ਸਕਦੇ। ਉਹ ਤੋਂ ਤਾਂ ਮੈਨੂੰ ਮਿੰਨ ਖਿੱਚ ਚੜਦੀ ਹੈ।
ਹੁਣ ਐਦਾਂ ਕਰ, ਆਪਾਂ ਸਵੇਰੇ ਦੇਖਾਂਗੇ। ਜਿਹੜੀ ਗੱਲ ਹੈ ਨਾ, ਉਹਨੂੰ ਹੁਣ ਇੱਥੇ ਹੀ ਰਹਿਣ ਦੇ, ਤੇ ਤੂੰ ਨਾ ਸਾਗ ਮੈਂ ਬਣਾਇਆ ਹੈ, ਤੇ ਉਹਨੂੰ ਗਰਮ ਕਰਕੇ ਮੈਨੂੰ ਰੋਟੀ ਦੇ ਤੇ ਮੈਂ ਖਾਵਾਂ ਤੇ ਪਵਾਂ, ਤੇ ਜਰਾ ਮੈਂ ਨਿਆਣਿਆਂ ਨੂੰ ਦੇਖਾਂ ਜਰਾ ਇਹ ਕੀ ਕਰਦੇ ਪਏ ਨੇ।
ਹੋਰ ਮੰਮੀ, ਰਹਿ ਮਾਸੀ ਘਰੇ, ਹੋ ਗਿਆ ਵਿਆਹ? ਹੋ ਠੀਕ ਠਾਕ ਹੋ ਗਿਆ ਸਭ ਕੁਝ?
ਚਾਹ ਵਾਲੇ ਕੱਪ ਮੈਂ ਧੋ ਆਈ ਆ, ਟਰੇ ਵੀ ਧੋਤੀ ਆ ਤੇ ਭਾਂਡੇ ਸਟੈਂਡ 'ਚ ਵੀ ਕਰਤੇ ਆ। ਉੱਪਰ ਦੀ ਸਫਾਈ ਮੈਂ ਆ ਕੇ ਕਰਤੀ ਸੀ ਤੇ ਨੀਚੇ ਦੀ ਵੀ ਹੋ ਗਈ ਆ। ਤੇ ਮੰਮੀ, ਜੇ ਕੋਈ ਹੋਰ ਕੰਮ ਰਹਿੰਦਾ ਤੇ ਦੱਸ ਦਿਓ।
ਉੱਪਰਲੀ ਵੀ ਸਫਾਈ ਹੋ ਗਈ ਆ, ਕਮਰਿਆਂ ਦੀ ਵੀ ਹੋ ਗਈ, ਇੱਧਰ ਵੀ ਸਾਰਾ ਹੋ ਗਿਆ। ਠੀਕ ਹੈ ਫਿਰ ਮੰਮੀ, ਅਸੀਂ ਚੱਲਦੇ ਆਂ।
ਤੁਸੀਂ ਕਿੱਧਰ ਚੱਲੇ? ਬੈਠ। ਤੁਸੀਂ ਹੁਣ ਕੱਲੀ ਸਫਾਈ ਕਰਨ ਆਏ ਸੀਗੇ? ਚੱਲਿਆ ਕਿੱਧਰ ਨੂੰ ਹੁਣ ਤੂੰ? ਮੈਨੂੰ ਇਹ ਵੀ ਦੱਸੋ ਨਾ ਤੁਸੀਂ ਕਿੱਥੇ ਚੱਲੇ ਆ?
ਆ ਜਾ ਸੰਦੀਪ, ਬਹਿ ਜਾ, ਮੰਮੀ ਨਾਲ ਗੱਲ ਕਲੀਅਰ ਕਰ ਹੀ ਲਈਏ ਆਪਾਂ। ਮੰਮੀ, ਅਸੀਂ ਸੋਚ ਲਿਆ, ਅਸੀਂ ਹੁਣ ਉਧਰਲੇ ਘਰ 'ਚ ਹੀ ਰਵਾਂਗੇ।
ਤੁਸੀਂ ਕਹਿੰਦੇ ਉੱਧਰਲੇ ਘਰ ਚੱਲੇ ਹੈਗੇ, ਆਹ ਘਰ ਤੁਹਾਡਾ ਨਹੀਂ ਹੈਗਾ?
ਮੰਮੀ, ਆਹ ਘਰ ਕਿੱਥੋਂ ਸਾਡਾ ਹੋਇਆ? ਜੇ ਇਸ ਘਰ ਸਾਡਾ ਹੀ ਹੁੰਦਾ, ਅਸੀਂ ਤਾਲੇ ਮਾਰ ਕੇ ਉੱਧਰ ਹੀ ਜਾਣਾ ਸੀ ਫਿਰ।
ਹੁਣ ਮੈਂ ਆ ਤਾਂ ਗਈ ਆ, ਮੈਂ ਹੁਣ ਇੱਥੇ ਹੀ ਰਹਿਣਾ, ਤੁਸੀਂ ਵੀ ਇੱਥੇ ਹੀ ਰਹੋ ਮੇਰੇ ਕੋਲ।
ਮੰਮੀ, ਉਹ ਤਾਂ ਅਸੀਂ ਓਨਾ ਚਿਰ ਹੀ ਰਹਿ ਸਕਦੇ ਆ ਨਾ ਇੱਥੇ ਜਿੰਨਾ ਚਿਰ ਤੁਸੀਂ ਇੱਥੇ ਹੋ। ਮੰਨ ਲਓ ਹੁਣ ਮਹੀਨੇ ਤੱਕ ਤੁਹਾਨੂੰ ਫੇਰ ਕੰਮ ਪੈ ਜੇ ਤੇ ਸਾਨੂੰ ਤਾਂ ਫੇਰ ਉੱਧਰ ਜਾਣਾ ਪੈਣਾ, ਇਸ ਲਈ ਅਸੀਂ ਉੱਥੇ ਹੀ ਚੰਗੇ ਆ। ਤੁਹਾਡਾ ਫੋਨ ਆਇਆ ਕਿ ਮੈਂ ਆ ਗਈ ਆ ਤੇ ਅਸੀਂ ਆ ਗਏ ਆ। ਬਾਕੀ ਹੁਣ ਜਿਹੜੇ ਸਾਡੇ ਰਹਿੰਦੇ ਖੁੰਦੇ ਕੱਪੜੇ ਆ, ਅਸੀਂ ਉਹ ਵੀ ਅੱਜ ਲੈ ਜਾਣੇ ਆ। ਨਾਲੇ ਜਾਣ ਲੱਗੇ ਮੰਮੀ, ਅਸੀਂ ਤੁਹਾਨੂੰ ਸਾਰੇ ਬੈਗ ਚੈੱਕ ਕਰਵਾ ਕੇ ਲਿਜਾਵਾਂਗੇ ਵੀ ਜੋ ਸਾਡਾ ਸਮਾਨ ਹੋਏਗਾ ਅਸੀਂ ਉਹੀ ਲੈ ਕੇ ਜਾਵਾਂਗੇ, ਤੁਹਾਡਾ ਕੋਈ ਸਮਾਨ ਨਹੀਂ ਲੈ ਕੇ ਜਾਵਾਂਗੇ।
ਦੇਖੋ ਮੰਮੀ, ਤੁਹਾਡੀ ਦਵਾਈ ਵੀ ਟਾਈਮ ਨਾਲ ਪਹੁੰਚ ਜਾਇਆ ਕਰੂਗੀ, ਠੀਕ ਹੈ ਨਾ, ਤੇ ਵਿੱਚ ਸੰਦੀਪ ਗੇੜਾ ਵੀ ਮਾਰ ਜਾਇਆ ਕਰੂਗੀ, ਸਾਰੇ ਸਾਫ਼ ਸਫਾਈ ਕਰ ਜਾਇਆ ਕਰੂਗੀ। ਹੋਰ ਜੇ ਤੁਹਾਨੂੰ ਸਾਡੀ ਜ਼ਰੂਰਤ ਹੋਵੇ ਤੇ ਸਾਨੂੰ ਫੋਨ ਕਰੋ, ਆਪਾਂ ਨਾਲ ਹੀ ਆ ਜਾਇਆ ਕਰਨਾ।
ਹੋਰ ਵੀ ਕੁਝ ਬੋਲਣਾ ਤਾਂ ਬੇਟਾ ਬੋਲ ਲਓ, ਮੈਂ ਅੱਜ ਤੁਹਾਡੀਆਂ ਸੁਣਨ ਨੂੰ ਹੀ ਬੈਠੀ ਹਾਂ ਗੱਲਾਂ।
ਨਹੀਂ ਨਹੀਂ ਮੰਮੀ, ਨਾ ਅਸੀਂ ਕੁਛ ਬੋਲਣਾ ਨਾ ਕੁਛ ਕਹਿਣਾ। ਚੱਲ ਸੰਦੀਪ, ਚੱਲਦੇ ਹਾਂ ਆਪਾਂ।
ਤੁਸੀਂ ਹੁਣ ਮਾਂ ਨੂੰ ਇਕੱਲਿਆਂ ਛੱਡ ਕੇ ਚੱਲੇ ਆਂ? ਜਦੋਂ ਤੂੰ ਛੋਟਾ ਹੁੰਦਾ ਸੀ, ਤੂੰ ਨਹੀਂ ਗਲਤੀਆਂ ਕਰਦਾ ਹੁੰਦਾ ਸੀ? ਮੈਂ ਤੈਨੂੰ ਮਾਫ ਨਹੀਂ ਕਰਦੀ ਸੀਗੀ? ਤੇ ਜੇ ਹੁਣ ਮਾਂ ਤੋਂ ਕੋਈ ਗਲਤੀ ਹੋ ਗਈ ਹੈ ਤੇ ਤੂੰ ਮਾਂ ਨੂੰ ਮਾਫ ਨਹੀਂ ਕਰੇਂਗਾ? ਮੈਂ ਜੋ ਕੀਤਾ, ਮੈਂ ਗਲਤ ਕੀਤਾ। ਇਸ ਗੱਲ ਦਾ ਅਹਿਸਾਸ ਮੈਨੂੰ ਤੇਰੀ ਮਾਸੀ ਕੋਲੇ ਜਾ ਕੇ ਹੋਇਆ ਬੇਟਾ।
ਕੀ ਹੋਇਆ ਮੰਮੀ? ਮਾਸੀ ਕੋਲ ਜਾ ਕੇ ਇਦਾਂ ਦੀ ਕਿਹੜੀ ਗੱਲ ਹੋ ਗਈ ਜਿਹੜੀ ਉੱਥੇ ਜਾ ਕੇ ਤੁਹਾਨੂੰ ਪਛਤਾਵਾ ਹੋਇਆ ਕਿ ਆਪਣੇ ਨੂੰਹ ਪੁੱਤ ਨੂੰ ਘਰੋਂ ਕੱਢ ਕੇ ਤੁਸੀਂ ਗਲਤੀ ਕੀਤੀ ਆ?
ਤੁਸੀਂ ਕਿਹੜਾ ਮੰਮੀ ਇਹ ਚੀਜ਼ ਪਹਿਲੀ ਵਾਰੀ ਕੀਤੀ ਆ, ਦੂਜੀ ਵਾਰ ਕੀਤੀ ਆ। ਪਹਿਲਾਂ ਤਾਂ ਚਲੋ ਘੱਟ ਜਾਣੇ ਤਾਨੇ ਮਾਰਦੇ ਸੀ, ਪਰ ਇਸ ਵਾਰ ਤਾਂ ਸਾਨੂੰ ਲੋਕਾਂ ਨੇ ਬਹੁਤ ਗੱਲਾਂ ਕੀਤੀਆਂ। ਕਈਆਂ ਨੇ ਤਾਂ ਮੈਨੂੰ ਏਦਾਂ ਲਾ ਲਾ ਗੱਲਾਂ ਕੀਤੀਆਂ ਵੀ ਪੇਕਿਆਂ ਤੋਂ ਤਾਂ ਤੈਨੂੰ ਕੋਈ ਨਹੀਂ ਸੀ ਪੁੱਛਦਾ ਤੇ ਹੁਣ ਸਹੁਰਿਆਂ ਤੋਂ ਵੀ ਗਈ। ਇਹ ਤਾਂ ਸ਼ੁਕਰ ਆ ਮੰਮੀ ਇਹਨਾਂ ਦਾ ਜਿਨ੍ਹਾਂ ਨੇ ਮੌਕੇ ਸਿਰ ਮੇਰੀ ਬਾਂਹ ਫੜ ਲਈ, ਨਹੀਂ ਤਾਂ ਮੈਂ ਨਾ ਇੱਧਰ ਦੀ ਸੀ ਤੇ ਨਾ ਉੱਧਰ ਦੀ।
ਮੈਨੂੰ ਵੀ ਤੇਰੀ ਮਾਸੀ ਘਰ ਜਾ ਕੇ ਹੀ ਪਤਾ ਲੱਗਾ ਕਿ ਨਾ ਮੈਂ ਇੱਧਰ ਦੀ ਤੇ ਨਾ ਮੈਂ ਉੱਧਰ ਦੀ। ਹੀਰੇ, ਜਦੋਂ ਤੇਰੀ ਮਾਸੀ ਘਰ ਮੈਂ ਗਈ ਸੀ ਨਾ, ਉੱਥੇ ਬਥੇਰੇ ਰਿਸ਼ਤੇਦਾਰ ਆਏ ਹੋਏ ਸੀਗੇ। ਰਿਸ਼ਤੇਦਾਰਾਂ ਦੇ ਵਿੱਚੋਂ ਨਾ ਬੇਟਾ ਦੋ ਇਦਾਂ ਦੀਆਂ ਸੀਗੀਆਂ ਜਿਹੜੀਆਂ ਬਾਰ-ਬਾਰ ਆਪਣੇ ਬੇਟੇ ਨੂੰ ਫੋਨ ਕਰ ਕਰਕੇ ਪੁੱਛਦੀਆਂ ਸੀ, ਬੇਟਾ ਰੋਟੀ ਖਾ ਲਈ, ਚਾਹ ਪੀ ਲਈ, ਸੌਂ ਗਏ, ਕੀ ਕਰਦੇ ਆ? ਸੰਦੀਪ, ਉਹ ਆਪਣੇ ਪੁੱਤ ਦੇ ਨਾਲ ਨਾਲ ਆਪਣੀ ਨੂੰਹਾਂ ਨੂੰ ਵੀ ਪੁੱਛਦੀਆਂ ਪਈਆਂ ਸੀ ਵੀ ਤੁਸੀਂ ਠੀਕ ਠਾਕ ਆ, ਰੋਟੀ ਪਾਣੀ ਖਾ ਲਿਆ, ਵਧੀਆ ਤੁਸੀਂ ਰਹਿ ਰਹੇ ਆ?
ਅੱਛਾ ਮੰਮੀ, ਤੁਹਾਨੂੰ ਉਹਨਾਂ ਦਾ ਪਿਆਰ ਦੇਖ ਕੇ ਹੀ ਪਤਾ ਲੱਗਾ ਵੀ ਇਹੋ ਜਿਹਾ ਪਿਆਰ ਮੈਂ ਵੀ ਆਪਣੇ ਨੂੰਹ ਪੁੱਤ ਨਾਲ ਬਣਾ ਸਕਦੀ ਹਾਂ।
ਹੁਣ ਪੁੱਤ ਤੁਸੀਂ ਉਸ ਘਰ ਰਹਿਣ ਚੱਲੇ ਆ, ਮੈਂ ਇਸ ਘਰ ਦੇ ਵਿੱਚ ਇਕੱਲੀ ਕੀ ਕਰੂੰਗੀ, ਮੈਨੂੰ ਇਹ ਦੱਸੋ। ਜੇ ਮੈਂ ਤੁਹਾਡੇ ਨਾਲ ਪਿਆਰ ਬਣਾਇਆ ਹੁੰਦਾ ਨਾ, ਤਾਂ ਹੀ ਤੁਸੀਂ ਮੇਰਾ ਸਹਾਰਾ ਬਣਦੇ। ਹੀਰੇ, ਮੈਨੂੰ ਘਰ ਨਹੀਂ ਬੇਟਾ ਚਾਹੀਦਾ, ਮੈਨੂੰ ਮੇਰੇ ਨੂੰਹ ਪੁੱਤਰ ਚਾਹੀਦੇ। ਤੁਸੀਂ ਮੇਰੇ ਨਾਲ ਦੋਨੇ ਹੋਵੋਗੇ ਨਾ, ਘਰ ਤਾਂ ਆਪਾਂ ਬਥੇਰੇ ਬਣਾ ਲਾਂਗੇ। ਜਦੋਂ ਤੁਸੀਂ ਨਾ ਮੇਰੇ ਨਾਲ ਰਹੋਗੇ ਤਾਂ ਫਿਰ ਇਹ ਘਰ ਕਿਸ ਕੰਮ ਦਾ ਬੇਟਾ?
ਮੰਮੀ, ਸਾਰੀ ਗਲਤੀ ਤੁਹਾਡੀ ਨਹੀਂ ਹੈਗੀ, ਮੇਰੀ ਵੀ ਗਲਤੀ ਆ। ਮੈਂ ਵੀ ਹੁਣ ਕੰਮ ਕਰੂੰਗਾ, ਮੈਂ ਵੀ ਚਾਰ ਪੈਸੇ ਕਮਾਊਂਗਾ।
ਹਾਂਜੀ ਮੰਮੀ, ਜੇ ਤੁਸੀਂ ਮਾਸੀ ਘਰੇ ਰਹਿ ਕੇ ਸਾਨੂੰ ਮਿਸ ਕੀਤਾ ਨਾ, ਤੇ ਅਸੀਂ ਵੀ ਉਸ ਘਰ 'ਚ ਰਹਿ ਕੇ ਤੁਹਾਨੂੰ ਬਹੁਤ ਯਾਦ ਕੀਤਾ। ਹੁਣ ਜੇ ਇਹ ਕਿਤੇ ਕੰਮ ਤੇ ਜਾਂਦੇ ਆ ਤਾਂ ਮੈਨੂੰ ਉਧਰ ਇਕੱਲੀ ਰਹਿਣਾ ਪੈਂਦਾ ਹੈ, ਪਰ ਜੇ ਇਹ ਇੱਥੇ ਰਹਿ ਕੇ ਕਿਤੇ ਕੰਮ ਤੇ ਜਾਣਗੇ ਤਾਂ ਮੈਨੂੰ ਤੁਹਾਡਾ ਬਹੁਤ ਆਸਰਾ ਹੈ।
ਗੱਲ ਤਾਂ ਸਹੀ ਹੈ ਬੇਟਾ ਤੇਰੀ, ਆਪਾਂ ਨੂੰ ਹੀ ਇੱਕ ਦੂਜੇ ਦਾ ਸਹਾਰਾ ਬਣਨਾ ਪੈਣਾ ਹੈਗਾ। ਐਵੇਂ ਹੀ ਲੋਕਾਂ ਨੇ ਰਿਸ਼ਤਿਆਂ ਦੇ ਵਿੱਚ ਪੈਸਾ ਤੇ ਹੰਕਾਰ ਨੂੰ ਲਿਆਂਦਾ ਪਿਆ ਵਾ।
ਨਾਲੇ ਮਾਤਾ, ਇੱਕ ਹੋਰ ਵੀ ਗੱਲ ਸੁਣ ਲਓ ਮੇਰੀ, ਠੀਕ ਹੈ ਨਾ? ਜੇ ਤੁਸੀਂ ਕਹਿੰਦੇ ਨਾ ਜੈਸਮੀਨ ਵੱਲੋਂ ਪੈਸੇ ਪੰਜ ਲੱਖ ਰੁਪਈਆ ਮਿਲੂਗਾ, ਉਹ ਤਾਂ ਜਦੋਂ ਉਹਦੇ ਘਰ ਵਾਲਾ ਆਊਗਾ ਨਾ, ਉਦੋਂ ਹੀ ਮਿਲੂਗੇ।
ਨਹੀਂ ਪੈਸੇ ਮਿਲਦੇ ਤਾਂ ਨਾ ਮਿਲਣ, ਠੀਕ ਹੈ, ਮੈਂ ਪਰ ਤੁਹਾਨੂੰ ਨਹੀਂ ਛੱਡ ਸਕਦੀ।
ਮੰਮੀ, ਇੱਕ ਪੈਸਾ ਹੀ ਆ ਜਿਹੜਾ ਆਪਣੇ ਨੂੰ ਨਾ ਆਪਣੇ ਨਾਲ ਜੋੜਦਾ ਵੀ ਆ ਤੇ ਆਪਣੇ ਨਾਲੋਂ ਤੋੜਦਾ ਵੀ ਆ।
ਮੈਨੂੰ ਨਹੀਂ ਚਾਹੀਦਾ ਪੈਸਾ, ਮੈਨੂੰ ਮੇਰੇ ਨੂੰਹ ਪੁੱਤਰ ਚਾਹੀਦੇ।
ਮੰਮੀ, ਮੇਰੇ ਤਾਂ ਸੋਫੇ ਸਾਫ਼ ਹੋ ਗਏ ਔਰ ਦਰਵਾਜ਼ੇ ਤੇ ਵੀ ਮਿੱਟੀ ਲੱਗੀ ਹੈ, ਅਭੀ ਸਾਫ਼ ਕਰ ਦੇਣਾ।
ਚੱਲ ਪੁੱਤ, ਕੋਈ ਗੱਲ ਨਹੀਂ, ਜਿੰਨਾ ਕੁ ਆਪਾਂ ਸਾਫ਼ ਕਰ ਲਿਆ ਨਾ, ਇੰਨਾ ਬਹੁਤ ਹੈ, ਸਵੇਰੇ ਕਰ ਲਾਂਗੇ। ਹੁਣ ਆਪਾਂ ਆਰਾਮ ਨਾਲ ਸੌਂਦੇ ਹਾਂ।
ਮੰਮੀ, ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਨਾ ਹੀ ਨੀਚੇ ਦਾਦੀ ਉੱਪਰ ਆਏ ਨੇ, ਨਾ ਹੀ ਚਾਚੀ, ਨੀਚੇ ਵੀ ਨਹੀਂ ਕੋਈ ਬੋਲਿਆ।
ਆਰਵ ਪੁੱਤਰ, ਉਹ ਸਾਨੂੰ ਬੋਲਣਗੇ ਕਿਉਂ? ਕਿਤੇ ਨਾ ਕਿਤੇ ਨਾ ਉਹਨਾਂ ਨੂੰ ਵੀ ਪਤਾ ਹੈ ਕਿ ਅਸੀਂ ਇਹਨਾਂ ਨਾਲ ਕੀਤਾ ਤੇ ਧੱਕਾ ਹੀ ਹੈ। ਜਿੰਨਾ ਕੁ ਪੁੱਤਰ ਇਹਨਾਂ ਦਾ ਜ਼ੋਰ ਚੱਲਿਆ, ਓਨਾ ਕੁ ਆਪਾਂ ਇਹਨਾਂ ਦੀਆਂ ਬਰਦਾਸ਼ਤ ਕਰ ਲਈਆਂ। ਜਦੋਂ ਪਾਣੀ ਹੱਥ ਤੋਂ ਉੱਪਰ ਟੱਪ ਗਿਆ ਤੇ ਅਸੀਂ ਵਾਪਸ ਆ ਗਏ। ਆਰਵ, ਜੇ ਉੱਪਰ ਕੋਈ ਵੀ ਕੁਝ ਬੋਲਣ ਆਂਦਾ ਨਾ ਪੁੱਤਰ, ਤੂੰ ਨਹੀਂ ਬੋਲਣਾ, ਮੈਂ ਆਪੇ ਇਹਨਾਂ ਨਾਲ ਗੱਲ ਕਰ ਲਾਂਗੀ।
ਕੋਈ ਗੱਲ ਨਹੀਂ ਮੰਮੀ, ਜਦੋਂ ਉੱਪਰ ਆਉਣਗੇ ਨਾ, ਮੈਂ ਇੱਕ ਵਾਰੀ ਗੱਲ ਤਾਂ ਕਰੂੰਗਾ ਹੀ, ਸਾਡੇ ਨਾਲ ਆਹ ਚੀਜ਼ਾਂ ਕਿਉਂ?
ਆਰਵ ਪੁੱਤਰ, ਇਹ ਗੱਲ ਨਾ ਮੈਂ ਤੈਨੂੰ ਉੱਥੇ ਵੀ ਸਮਝਾਈ ਸੀ ਤੇ ਇੱਥੇ ਵੀ ਸਮਝਾ ਰਹੀ ਹਾਂ। ਤੇਰੀ ਦਾਦੀ ਨੇ ਨਾ ਤੇਰੀ ਦਾਦੀ ਹੀ ਰਹਿਣਾ ਤੇ ਚਾਚੀ ਨੇ ਚਾਚੀ ਹੀ ਰਹਿਣਾ। ਪੁੱਤਰ, ਇੰਨਾ ਮੂਹਰੇ ਜ਼ਬਾਨ ਨਹੀਂ ਲੜਾਣੀ।
ਮੰਮੀ, ਸ਼ਿਵੂ ਤੇ ਮੰਨਤ ਨੂੰ ਬੁਲਾ ਲਓ, ਮੈਂ ਉਹਨਾਂ ਨਾਲ ਖੇਡਣਾ ਹੈ।
ਅਰਨਵ ਪੁੱਤਰ, ਤੁਸੀਂ ਨਾ ਹੱਲੇ ਥੱਲੇ ਨਹੀਂ ਜਾਣਾ ਮੰਨਤ ਤੇ ਸ਼ਿਵੂ ਕੋਲ, ਕਿਉਂਕਿ ਜੇ ਚਾਚੀ ਨੇ ਤੁਹਾਨੂੰ ਬੋਲਣਾ ਨਾ ਤੇ ਬੱਚਿਆਂ ਕਰਕੇ ਬੋਲਣਗੇ। ਜਦ ਤੱਕ ਮੈਂ ਨਾ ਕਵਾਂ, ਨੀਚੇ ਨਹੀਂ ਜਾਣਾ। ਥੋੜੀ ਦੇਰ ਤੱਕ ਨਾ ਤੁਹਾਡਾ ਚਾਚੂ ਉੱਪਰ ਆ ਜਾਏਗਾ, ਆਪਣੇ ਆਪ ਉਹ ਬੱਚਿਆਂ ਨੂੰ ਲੈ ਆਏਗਾ ਉੱਪਰ। ਤੁਸੀਂ ਨਹੀਂ ਜਾਣਾ ਥੱਲੇ। ਮੇਰੀ ਗੱਲ ਸੁਣ ਲਓ ਤੁਸੀਂ ਦੋਨੋਂ ਜਾਣੇ ਕੰਨ ਖੋਲ ਕੇ, ਤੁਸੀਂ ਦੋਨਾਂ ਨੇ ਕੋਈ ਗਲਤੀ ਨਹੀਂ ਕਰਨੀ ਜਿਹਦੇ ਕਰਕੇ ਮੈਨੂੰ ਇਹਨਾਂ ਦੇ ਅੱਗੇ ਝੁਕਣਾ ਪਵੇ। ਜੇ ਕੋਈ ਗੱਲ ਹੋਏਗੀ ਨਾ, ਮੈਂ ਆਪੇ ਸਾਂਭ ਲਾਂਗੀ।
ਮੰਮੀ, ਪਰ ਇੱਕ ਗੱਲ ਹੈ, ਸਕੂਨ ਤਾਂ ਸਾਨੂੰ ਆਪਣੇ ਘਰ ਆ ਕੇ ਮਿਲਿਆ।
ਆਰਵ ਪੁੱਤਰ, ਹੱਲੇ ਸਾਨੂੰ ਸਕੂਨ ਨਹੀਂ ਮਿਲਿਆ, ਚੈਨ ਮਿਲਿਆ। ਸਕੂਨ ਤਾਂ ਨਾ ਉਦੋਂ ਮਿਲੇਗਾ ਜਦੋਂ ਤੇਰਾ ਪਿਓ ਵਾਪਸ ਆਏਗਾ, ਫੇਰ ਹੀ ਸਾਡਾ ਪਰਿਵਾਰ ਕੰਪਲੀਟ ਹੋਏਗਾ।
ਮੰਮੀ, ਫਿਰ ਤੁਸੀਂ ਉਸੇ ਇਨਸਾਨ ਦੀ ਗੱਲਾਂ ਲੈ ਕੇ ਬਹਿ ਗਏ ਹੋ, ਉਸ ਤੋਂ ਇਲਾਵਾ ਤੁਹਾਡੇ ਕੋਲ ਕੋਈ ਹੋਰ ਟੌਪਿਕ ਨਹੀਂ?
ਆਰਵ, ਉਹ ਨਾ ਇਨਸਾਨ ਨਹੀਂ ਹੈਗਾ ਪੁੱਤਰ, ਤੇਰਾ ਪਿਓ ਹੈ। ਤੈਨੂੰ ਮੈਂ ਬਹੁਤ ਵਾਰ ਸਮਝਾਇਆ, ਤਮੀਜ਼ ਨਾਲ ਗੱਲ ਕਰਿਆ ਕਰ।
ਉਹ ਚਲੋ, ਕਿਉਂ ਮੁੰਡੇ ਨੂੰ ਝਿੜਕੀ ਜਾਂਦੇ ਹੋ? ਨਾਲੇ ਖੁਸ਼ੀ ਹੋਈ ਤੁਹਾਨੂੰ ਸਾਰਿਆਂ ਨੂੰ ਵਾਪਸ ਇਸ ਘਰ 'ਚ ਵੇਖ ਕੇ। ਸ਼ੁਕਰ ਹੈ ਕਿਤੇ ਤੁਸੀਂ ਮੇਰਾ ਕਿਹਾ ਵੀ ਮੰਨਿਆ। ਨਾਲੇ ਆਰਵ, ਤੂੰ ਆਪਣੇ ਡੈਡੀ ਨੂੰ ਇਦਾਂ ਨਾ ਕਿਹਾ ਕਰ। ਜਿਹੜਾ ਤੁਸੀਂ ਸਾਰੇ ਇਸ ਘਰ 'ਚ ਬੈਠੇ ਹੋ ਨਾ, ਉਹਦੇ ਕਰਕੇ ਹੀ ਬੈਠੇ ਹੋ, ਤੇ ਜਿਹੜਾ ਹੱਕ ਮੈਂ ਤੇਰੀ ਮਾਂ ਨੂੰ ਦਿਵਾਉਣਾ ਉਹ ਤੇਰੇ ਡੈਡੀ ਕਰਕੇ ਹੀ ਦਿਵਾਉਣਾ। ਇਸ ਕਰਕੇ ਆਪਣੇ ਡੈਡੀ ਨੂੰ ਜ਼ਿੰਦਗੀ 'ਚ ਕਦੇ ਮਾੜਾ ਨਹੀਂ ਕਹਿਣਾ ਬੇਟਾ। ਕਿੱਦਾਂ ਜੈਸਮੀਨ ਭੈਣੇ, ਆਪਣੇ ਘਰ 'ਚ ਆ ਕੇ ਮਿਲਿਆ ਸਕੂਨ ਕਿ ਨਹੀਂ? ਇਹੀ ਹਿੰਮਤ ਕਰਨ ਨੂੰ ਕਹਿੰਦਾ ਸੀ ਜਿਹੜਾ ਪਿਛਲੇ ਚਾਰ ਮਹੀਨੇ ਤੋਂ ਤੁਹਾਡੇ ਮਗਰ ਪਿਆ ਹੋਇਆ। ਲੈ, ਮੈਂ ਵੀ ਆ ਕੇ ਨਾ ਤੁਹਾਨੂੰ ਗਿਆਨ ਹੀ ਦੇਣ ਲੱਗ ਗਿਆ। ਸਾਗ ਨਾਲ ਰੋਟੀ ਲਿਆਂਦੀ ਹੈ। ਮੱਕੀ ਦੀ ਤਾਂ ਮੈਨੂੰ ਬਣਾਉਣੀ ਨਹੀਂ ਆਉਂਦੀ ਸੀ, ਪਰ ਕਣਕ ਦੀ ਬਣਾਉਣੀ ਆਉਂਦੀ ਸੀ, ਆਪ ਬਣਾਈ ਹੈ। ਨੀਚੇ ਵਾਲਿਆਂ ਦਾ ਤਾਂ ਤੁਹਾਨੂੰ ਪਤਾ ਹੀ ਹੈ। ਫਟਾਫਟ ਰੋਟੀ ਛਕੋ, ਚਲੋ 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 ਚਲੋ, ਉੱਠੋ, ਇੱਥੇ ਬਹਿ ਕੇ ਖਾਓ, ਚਲੋ ਜਲਦੀ ਕਰੋ।
ਲੋ ਪੁੱਤਰ, ਦੋਨੋਂ ਭਰਾ ਰੋਟੀ ਖਾ ਲਓ। ਬਹੁਤ ਬਹੁਤ ਧੰਨਵਾਦ ਵੀਰੇ ਤੇਰਾ। ਆ ਚਾਰ ਮਹੀਨੇ ਪਹਿਲੇ ਵੀ ਤੂੰ ਮੈਨੂੰ ਹਿੰਮਤ ਦਿੰਦਾ ਹੁੰਦਾ ਸੀ ਕਿ ਭਾਬੀ, ਮੇਰਾ ਕਿਹਾ ਮੰਨ ਲਓ ਤੇ ਵਾਪਸ ਆ ਜਾਓ। ਜੇ ਮੈਂ ਉਸੇ ਟਾਈਮ ਤੇਰਾ ਕਿਹਾ ਮੰਨ ਲੈਂਦੀ ਨਾ ਤੇ ਵਾਪਸ ਆ ਜਾਂਦੀ, ਤੇ ਮੇਰੇ ਦੋਨੋਂ ਪੁੱਤਰਾਂ ਨੂੰ ਭੁੱਖੇ ਢਿੱਡ ਨਾ ਸੋਣਾ ਪੈਂਦਾ।
ਉਹ ਇਹੀ ਤਾਂ ਤੁਹਾਨੂੰ ਮੈਂ ਸਮਝਾਉਣਾ ਚਾਹ ਰਿਹਾ, ਜਿਹੜੀ ਚਾਰ ਮਹੀਨਿਆਂ ਤੋਂ ਹਿੰਮਤ ਦੇ ਰਿਹਾ ਨਾ, ਜੇ ਪਹਿਲਾਂ ਹੀ ਪੈਰ ਪੱਟ ਲੈਂਦੇ ਭਾਬੀ, ਅੱਜ ਦਿਨ ਹੀ ਕੁਝ ਹੋਰ ਹੋਣਾ ਸੀ। ਚਲੋ ਕੋਈ ਗੱਲ ਨਹੀਂ, ਡੁੱਲੇ ਬੇਰਾਂ ਦਾ ਹੱਲੇ ਵੀ ਕੁਛ ਨਹੀਂ ਵਿਗੜਿਆ। ਜੇ ਥੱਲੇ ਇੱਕ ਦਬਕੇ ਨਾਲ ਐਂਟਰੀ ਹੋ ਸਕਦੀ ਹੈ ਨਾ, ਤੇ ਰੋਬ ਰੱਖਣ ਨਾਲ ਇੱਥੇ ਰਹਿ ਵੀ ਸਕਦੇ ਹੋ। ਉਹ ਕਿੱਦਾਂ ਰਹਿਣਾ ਮੈਨੂੰ ਤੁਹਾਨੂੰ ਸਮਝਾਉਣ ਦੀ ਲੋੜ ਨਹੀਂ। ਜੇ ਮੇਰੇ ਵਿੱਚ ਵੀ ਅੱਜ ਹਿੰਮਤ ਹੈ ਨਾ, ਤੇ ਸਿਰਫ ਤੁਹਾਡੇ ਕਰਕੇ।
ਹੁਣ ਤੂੰ ਮੈਨੂੰ ਇੱਕ ਗੱਲ ਦੀ ਹੋਰ ਸਲਾਹ ਦੇ, ਮੈਂ ਨੀਚੇ ਜਾ ਕੇ ਮੰਮੀ ਤੇ ਰਾਧਿਕਾ ਨਾਲ ਗੱਲ ਕਰਾਂ ਕਿ ਇਹਨਾਂ ਦਾ ਮੇਰੇ ਕੋਲ ਆਉਣ ਦਾ ਵੇਟ ਕਰਾਂ?
ਪਹਿਲੀ ਗੱਲ ਤਾਂ ਇਹ ਭਾਬੀ, ਤੁਸੀਂ ਰਾਧਿਕਾ ਨਾਲ ਗੱਲ ਕਰਨੀ ਕੀ ਹੈ? ਉਹ ਦਰਾਣੀ ਤੇ ਤੁਸੀਂ ਜਠਾਣੀ, ਤੁਸੀਂ ਵੱਡੇ ਹੋ, ਗਲਤੀ ਉਹਨੇ ਕੀਤੀ ਹੈ, ਮਾਫੀ ਵੀ ਉਹੀ ਮੰਗੇਗੀ। ਦੂਜੀ ਗੱਲ ਰਹੀ ਮੰਮੀ ਦੀ, ਤੇ ਗਲਤੀ ਮੰਮੀ ਨੇ ਵੀ ਕੀਤੀ ਹੈ, ਪਰ ਵੱਡੇ ਨੇ ਮਾਫੀ ਮੰਗਦੇ ਚੰਗੇ ਨਹੀਂ ਲੱਗਦੇ। ਜੇ ਮੰਮੀ ਤੁਹਾਨੂੰ ਕੁਝ ਕਹਿਣਗੇ, ਚੁੱਪ ਕਰਕੇ ਸੁਣ ਲਿਓ, ਪਰ ਘਰੋਂ ਦੁਬਾਰਾ ਨਹੀਂ ਜਾਣਾ। ਚਾਹੇ ਜਿੰਨਾ ਮਰਜ਼ੀ ਤੁਹਾਨੂੰ ਬੋਲਣ, ਜਿੰਨਾ ਮਰਜ਼ੀ ਕਲਪਾਣ, ਘਰੋਂ ਨਹੀਂ ਭਾਬੀ ਪੈਰ ਪੱਟਣਾ ਬਸ।
ਮੰਮੀ, ਰੋਟੀ ਤਾਂ ਖਾ ਲਈ, ਹੁਣ ਪਾਣੀ ਪੀਣਾ ਹੈ।
ਤੇ ਪਾਣੀ ਪੀਣਾ, ਉੱਠ ਆ ਨੀਚੇ ਜਾ ਮੇਰੇ ਵਾਲੇ ਕਮਰੇ 'ਚ, ਉੱਥੇ ਪਾਣੀ ਬੋਤਲ ਪਈ ਆ, ਪਾਣੀ ਪੀ, ਨਾਲੇ ਬੱਚਿਆਂ ਨਾਲ ਖੇਲ, ਉਹ ਵੀ ਤੈਨੂੰ ਬੁਲਾਉਂਦੇ ਪਏ ਨੇ, ਜਾ ਉੱਠ।
ਪਵਨ, ਰਹਿਣ ਦੇ ਇਹਨਾਂ ਨੂੰ, ਪਾਣੀ ਦੀ ਬੋਤਲ ਤੂੰ ਹੀ ਲੈ ਆ, ਐਵੇਂ ਫਿਰ ਕੋਈ ਕਲੇਸ਼ ਨਾ ਪੈ ਜੇ।
ਉਹ ਜਾਓ ਯਾਰ, ਥੱਲੇ ਜਾਓ, ਜਾਓ। ਜੇ ਕਦੋਂ ਤੱਕ ਭਾਬੀ ਤੁਸੀਂ ਡਰੀ ਜਾਓਗੇ ਕਲੇਸ਼ ਨਾ ਪੈ ਜੇ? ਹੁਣ ਬੱਚਿਆਂ ਨੂੰ ਬੱਚਿਆਂ ਤੋਂ ਅਲੱਗ ਥੋੜੀ ਕਰਨਾ ਹੈ। ਉਹ ਨੀਚੇ ਮੇਰੇ ਵਾਲੇ ਕਮਰੇ 'ਚ ਬਹਿ ਕੇ ਕਹੀ ਜਾਂਦੇ ਆਰਵ ਅਰਨਬ ਕਿੱਥੇ ਆ, ਉਹ ਪਰ ਇਹ ਕਹੀ ਜਾਂਦੇ ਸ਼ਿਵ ਮੰਨਣ ਨੂੰ ਮਿਲਣਾ। ਬੱਚਿਆਂ ਦਾ ਕੀ ਕਸੂਰ ਆ ਸਾਡੇ ਵੱਡਿਆਂ ਦੇ ਕਲੇਸ਼ 'ਚ?
ਪਵਨ, ਮੈਂ ਤਾਂ ਹੁਣ ਸੋਚ ਲਿਆ, ਸਵੇਰੇ ਨਾ ਮੈਂ ਵੀ ਕੰਮ ਤੇ ਜਾਊਂਗੀ। ਆ ਪੰਜ ਘਰ ਫੜੇ ਹੋਏ ਨੇ, ਕਮਾਵਾਂਗੀ ਤੇ ਬੱਚੇ ਸੋਹਣੇ ਪਾਲ ਲਾਂਗੀ।
ਭਾਬੀ, ਇਹ ਘਰਾਂ ਦਾ ਕੰਮ ਕਰਨਾ ਨਾ ਕੋਈ ਵੱਡੀ ਛੋਟੀ ਗੱਲ ਨਹੀਂ ਹੈਗੀ, ਮਿਹਨਤ ਹੀ ਕਰਨੀ ਹੈ, ਜਿੱਦਾਂ ਮਰਜ਼ੀ ਕਰੋ। ਪਰ ਗੱਲ ਇਹ ਹੈ, ਘਰਾਂ ਦਾ ਕੰਮ ਤਾਂ ਉਹ ਕਰਦੇ ਨੇ ਜਿਹੜੇ ਪੜ੍ਹੇ ਲਿਖੇ ਨਹੀਂ ਹੈਗੇ, ਜਿਨ੍ਹਾਂ 'ਚ ਕੋਈ ਟੈਲੈਂਟ ਨਹੀਂ, ਹੁਨਰ ਨਹੀਂ। ਤੁਸੀਂ ਪੜ੍ਹੇ ਲਿਖੇ ਹੋ, ਬੀ ਏ ਪੂਰੀ ਪਾਸ ਕੀਤੀ ਹੋਈ ਹੈ, ਉਸ ਤੋਂ ਬਾਅਦ ਪਤਾ ਨਹੀਂ ਕਿਹੜਾ ਤੁਸੀਂ ਮੈਡੀਕਲ ਦਾ ਕੋਰਸ ਕੀਤਾ ਸੀ। ਆਪਣਾ ਤੁਹਾਨੂੰ ਸੋਹਣੀ ਕੋਈ ਜੋਬ ਦਵਾ ਦਿੰਦਾ ਵਾ, ਆਪਣਾ ਜੋਬ ਕਰੋ ਤੇ ਆਪਣੇ ਬੱਚੇ ਪਾਲੋ। ਆਪਣਾ ਘਰ ਹੈ, ਆਪਣੇ ਘਰ ਵਾਂਗ ਰਹੋ। ਤੇ ਰਹੀ ਗੱਲ ਰਸੋਈ ਦੀ, ਥੱਲੇ ਉਹਨਾਂ ਨੇ ਤੁਹਾਨੂੰ ਰਸੋਈ ਵਰਤਣ ਨਹੀਂ ਦੇਣੀ। ਆਹ ਕਮਰਾ ਖਾਲੀ ਹੈ, ਤੁਹਾਨੂੰ ਇੱਥੇ ਮੈਂ ਰਸੋਈ ਪਾ ਦਿੰਦਾ। ਆਪਣਾ ਕਮਾਓ, ਆਪਣਾ ਖਾਓ, ਨਾ ਬੁਲਾਓ ਤੇ ਨਾ ਚਲਾਓ।
ਪਵਨ, ਮੈਂ ਨਾ ਤੈਨੂੰ ਇੱਕ ਗੱਲ ਕਹਿਣਾ ਚਾਹੁੰਦੀ ਆ, ਜਿੰਨਾ ਤੂੰ ਮੇਰੇ ਨਾਲ ਕਰਦਾ ਪਿਆ ਨਾ, ਇੰਨੇ ਤਾਂ ਕੋਈ ਸਕਾ ਭਰਾ ਹੋ ਕੇ ਨਹੀਂ ਕਰਦਾ, ਪਰ ਤੂੰ ਨਾ ਦਿਓਰ ਹੋਣ ਦੇ ਨਾਤੇ ਜਿੰਨਾ ਕੀਤਾ ਨਾ, ਮੈਂ ਪੂਰੀ ਜ਼ਿੰਦਗੀ ਤੇਰਾ ਅਹਿਸਾਨ ਨਹੀਂ ਲਾ ਸਕਦੀ। ਲੋਕੀ ਕਹਿੰਦੇ ਨੇ ਨਾ ਕਿ ਇਹ ਗੁੱਟ ਤੇ ਰੱਖੜੀ ਬੰਨਣ ਨਾਲ ਕੁਛ ਨਹੀਂ ਹੁੰਦਾ, ਲੈਣ ਦੇਣ ਹੁੰਦਾ, ਪਰ ਤੂੰ ਸਾਬਤ ਕਰਤਾ ਕਿ ਜੇ ਮੈਂ ਤੇਰੀ ਗੁੱਟ ਤੇ ਰੱਖੜੀ ਬੰਨੀ ਹੈ ਨਾ, ਤੂੰ ਮੇਰਾ ਸਾਥ ਕਦੇ ਨਹੀਂ ਛੱਡਿਆ।
ਦੇਖ ਭਾਬੀ, ਜੇ ਤੂੰ ਮੈਨੂੰ ਆਪਣਾ ਭਰਾ ਕਿਹਾ, ਮੈਂ ਤੁਹਾਨੂੰ ਆਪਣੀ ਵੱਡੀ ਭੈਣ ਕਿਹਾ। ਆਪਾਂ ਭੈਣ ਭਰਾਵਾਂ ਨੇ ਕਿਤੇ ਨਾ ਕਿਤੇ ਤਾਂ ਮਿਲਣਾ ਹੀ ਸੀਗਾ। ਉਹ ਇਸ ਕਰਕੇ ਕਿ ਜੇ ਤੁਸੀਂ ਮੇਰੇ ਭਰਜਾਈ ਬਣ ਕੇ ਨਾ ਇੱਥੇ ਆਂਦੇ, ਮੇਰੀ ਭੈਣ ਬਣ ਕੇ ਤਾਂ ਆਂਦੇ ਨਾ। ਹੁਣ ਜੇ ਭਰਜਾਈ ਬਣ ਕੇ ਆ ਗਏ ਹੋ ਤਾਂ ਆਪਾਂ ਭੈਣ ਭਰਾ ਰਹਿਣਾ ਤੇ ਆਪਣਾ ਰਿਸ਼ਤਾ ਇੰਨਾ ਮਜ਼ਬੂਤ ਰੱਖਣਾ ਨਾ, ਕੋਈ ਤੀਜਾ ਸੌ ਵਾਰ ਸੋਚੇ ਬੋਲਣ ਲੱਗੇ। ਭਾਬੀ, ਤੁਹਾਡੇ ਆਉਣ ਨਾਲ ਨਾ ਇਸ ਘਰ 'ਚ ਥੋੜ੍ਹੀ ਬਹੁਤੀ ਤਾਂ ਰੌਣਕ ਆਈ ਹੈ। ਹੁਣ ਮੈਂ ਇਹ ਕਹਿਣਾ ਵਾਂ ਕਿ ਮੇਰਾ ਰਾਧਿਕਾ ਨਾਲ ਵੀ ਰਿਸ਼ਤਾ ਸਹੀ ਹੋ ਜੇ, ਆਪਣੇ ਘਰ 'ਚ ਥੋੜ੍ਹੀ ਹੋਰ ਰੌਣਕ ਆ ਜੂਗੀ। ਫਿਰ ਮੇਰੀ ਮੰਮੀ ਤੁਹਾਨੂੰ ਦੋਨੋਂ ਨੂੰਹਾਂ ਨੂੰ ਨੂੰਹਾਂ ਸਮਝਣ ਲੱਗ ਜੇ, ਫਿਰ ਹੋਰ ਰੌਣਕ ਆ ਜੂਗੀ। ਮੈਂ ਤਾਂ ਇਸ ਘਰ 'ਚ ਇਹੀ ਚਾਹੁੰਦਾ ਵੀ ਖੁਸ਼ੀਆਂ ਹੀ ਰਹਿਣ, ਤੇ ਸਾਰੀਆਂ ਖੁਸ਼ੀਆਂ ਉਦੋਂ ਆਉਣੀਆਂ ਜਦੋਂ ਮੇਰਾ ਵੱਡਾ ਭਰਾ ਬਾਹਰੋਂ ਮੁੜ ਕੇ ਆਏਗਾ। ਉਹਦਾ ਹੀ ਇੰਤਜ਼ਾਰ ਆ ਹੁਣ। ਬਾਕੀ ਸਵੇਰੇ ਤੁਹਾਡੀ ਜੋਬ ਦਾ ਮੈਂ ਪਤਾ ਕਰ ਦਿੰਦਾ, ਤੇ ਮੇਰੇ ਵਾਲੀ ਅਲਮਾਰੀ 'ਚ ਨਾ ਤੁਹਾਡੀ ਫਾਈਲ ਪਈ ਹੋਈ ਹੈ, ਜਿਹਦੇ 'ਚ ਤੁਹਾਡਾ Aadhaar card, PAN card, document, certificate ਸਭ ਕੁਛ ਹੈਗਾ। ਸਵੇਰੇ ਆਪਣਾ ਨਾ ਰਿਜ਼ਿਊਮ ਦੇ ਕੇ ਆਇਓ ਤੇ ਆਪੇ ਦੋ ਚਾਰ ਦਿਨਾਂ ਜੋਬ ਮਿਲ ਜਾਣੀ ਹੈ ਤੇ ਸੋਹਣੀ ਜ਼ਿੰਦਗੀ ਜੀਓ ਯਾਰ, ਮਿਹਨਤ ਕਰੋ ਬਸ।
ਪਵਨ, ਅੱਜ ਮੈਨੂੰ ਵੀ ਨਾ ਚੈਨ ਦੀ ਨੀਂਦ ਆਏਗੀ, ਕਿਉਂਕਿ ਅੱਜ ਮੈਂ ਆਪਣੇ ਘਰ ਦੇ ਵਿੱਚ ਹਾਂ ਜਿੱਥੇ ਮੈਂ ਵਿਆਹ ਕੇ ਆਈ ਸੀ।
ਚਲੋ ਹੁਣ ਇਹ ਤੁਹਾਡਾ ਹੀ ਘਰ ਹੈ। ਸਬਜ਼ੀ ਪਈ ਹੈ, ਰੋਟੀਆਂ ਮੈਂ ਥੱਲੋਂ ਲੈ ਆਉਣਾ ਤੇ ਦੁੱਧ ਵੀ ਗਰਮ ਕਰ ਲਿਆਉਣਾ। ਪਤਾ ਮੈਨੂੰ ਰਾਤ ਨੂੰ ਤੁਸੀਂ ਦੁੱਧ ਗਰਮ ਕਰਕੇ ਪੀ ਕੇ ਹੀ ਸੌਂਦੇ ਹੋ, ਨਾਲੇ ਬੱਚਿਆਂ ਨੂੰ ਵੀ ਭੇਜਦਾ।